Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ ਦੋਸਤੋ ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇੱਕ ਪੰਜਾਂ ਪੀਰਾਂ ਦੀ ਇੱਕ ਤੁਹਾਨੂੰ ਵਿਧੀ ਦੱਸਾਂਗੇ, ਜਿੱਦਾਂ ਪੰਜ ਪੀਰ ਕਿੱਦਾਂ ਸਿੱਧ ਕੀਤੇ ਜਾਂਦੇ ਨੇ। ਇੱਕ ਚਾਦਰ ਦੇ ਨਾਲ, ਇੱਕ ਚਾਦਰ ਦੇ ਨਾਲ ਪੰਜਾਂ ਪੀਰਾਂ ਨੂੰ ਕਿੱਦਾਂ ਤੁਸੀਂ ਸਿੱਧ ਕਰ ਸਕਦੇ ਹੋ, ਕਿੱਦਾਂ ਤੁਸੀਂ ਉਹਨਾਂ ਦੀ ਕਿਰਪਾ ਲੈ ਸਕਦੇ ਹੋ ਪੰਜਾਂ ਪੀਰਾਂ ਦੀ। ਔਰ ਇਹ ਜਿਹੜੀ ਵੀਡੀਓ ਆ ਅੱਜ ਬਣਾਉਣ ਲੱਗਾ, ਇਹ ਅੱਜ ਤੱਕ ਨਾ ਕਿਸੇ ਨੇ ਦੱਸੀ ਆ, ਨਾ ਕੋਈ ਦੱਸਦਾ ਹੀ ਆ, ਕਿਉਂ ਕਰਕੇ ਇਹ ਜਿਹੜਾ ਤਰੀਕਾ ਅੱਜ ਤੁਹਾਨੂੰ ਦੱਸਣ ਲੱਗਾ, ਇਹਦੇ ਨਾਲ ਸਿੱਧੀ ਪੀਰਾਂ ਦੀ ਰਹਿਮਤ ਹੁੰਦੀ ਆ ਬੰਦੇ ਉੱਤੇ, ਸਿੱਧੀ ਡਾਇਰੈਕਟ। ਜੇ ਜਿਹੜਾ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਉਹਨਾਂ ਤੁਸੀਂ ਤੀ- ਉਸ ਤਰੀਕੇ ਨਾਲ ਕੀਤਾ ਤੇ ਪੰਜਾਂ ਪੀਰਾਂ ਦੇ ਵਿੱਚੋਂ ਪ- ਇੱਕ ਪੀਰ ਕੋਈ ਨਾ ਕੋਈ ਤੁਹਾਨੂੰ ਦਰਸ਼ਨ ਦੇ ਕੇ ਜਾਏਗਾ, ਤੁਹਾਡੇ ਤੇ ਕਿਰਪਾ ਕਰਕੇ ਜਾਏਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਸਾਡੀਆਂ ਹਰ ਇੱਕ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਪੰਜ ਪੀਰਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਸਿੱਧ ਕੀਤਾ ਜਾ ਸਕਦਾ, ਪੰਜਾਂ ਪੀਰਾਂ ਦੀ ਕਿਰਪਾ ਰਹਿਮਤ ਕਿੱਦਾਂ ਲੈਣੀ ਆ। ਜਦੋਂ ਪੰਜਾਂ ਪੀਰਾਂ ਦੀ ਰਹਿਮਤ ਹੋ ਜਾਂਦੀ ਹੈ ਤਾਂ ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ, ਨਾ ਉਹ ਬੰਦੇ ਨੂੰ ਕਿਸੇ ਦੁਨੀਆਦਾਰੀ ਤੋਂ ਕੁਛ ਲੈਣਾ ਹੁੰਦਾ ਆ। ਜੇ ਤੁਸੀਂ ਪੀਰਾਂ ਦੀ ਰਹਿਮਤ ਪੂਰੀ ਤਰੀਕੇ ਨਾਲ ਪਾਉਣੀ ਆ ਤਾਂ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖਿਓ, ਗੱਲ ਕੱਲੀ ਕੱਲੀ ਸਮਝ ਆਊਗੀ ਕਿੱਦਾਂ ਤੁਸੀਂ ਇੱਕ ਪੀਰਾਂ ਦੀ ਚਾਦਰ ਦੇ ਨਾਲ ਤੁਸੀਂ ਪੀਰਾਂ ਨੂੰ ਕਿੱਦਾਂ ਸਿੱਧ ਕੀਤੇ ਜਾ ਸਕਦੇ ਆ, ਪੀਰ ਕਿੱਦਾਂ ਤੁਹਾਡੇ ਤੇ ਕਿਰਪਾ ਕਰਨਗੇ, ਪੀਰ ਕਿੱਦਾਂ ਰਹਿਮਤਾਂ ਕਰਨਗੇ। ਤੁਹਾਨੂੰ ਪਤਾ ਹੀ ਹੈ ਵੀ ਪੰਜ ਪੀਰ ਜਿਹੜੇ ਪੀਰ ਹੈ, ਉਹਨਾਂ ਦੀ ਕਰਾਮਾਤ ਤਾਂ ਤੁਸੀਂ ਸਾਰੇ ਦੁਨੀਆ ਤੇ ਜਾਣਦੇ ਹੀ ਹੋ। ਜੇ ਤੁਸੀਂ ਨਹੀਂ ਜਾਣਦੇ ਤਾਂ ਤੁਹਾਨੂੰ ਇਹਨਾਂ ਬਾਰੇ ਦੇਖ ਲੈਣਾ ਵੀ ਪੰਜ ਪੀਰ ਕਿੰਨੀ ਕੁ ਕਿਰਪਾ ਕਰਦੇ ਆ। ਜਦੋਂ ਪੰਜ ਪੀਰ ਇਕੱਠੇ ਹੋ ਕੇ ਕਿਰਪਾ ਕਰਦੇ ਆ ਔਰ ਦੁਨੀਆ ਦੀ ਕੁੱਲ ਖੁਦਾਈ, ਕਹਿੰਦੇ ਆ ਕੁੱਲ ਖੁਦਾਈ ਇਕੱਠੀ ਹੋ ਕੇ ਪੂਰੀ ਮਿਹਨਤ ਤੁਹਾਡੇ ਉੱਤੇ ਕਿਰਪਾ ਕਰਦੀ ਹੈ। ਇਹ ਤੁਹਾਡੀ ਮਿਹਨਤ ਹੈ, ਤੁਹਾਡੀ ਮਿਹਨਤ ਸਦਕਾ ਹੀ ਤੁਹਾਡੇ ਉੱਤੇ ਰਹਿਮਤ ਹੋਏਗੀ ਜੇ ਤੁਸੀਂ ਇਸ ਮਿਹਨਤ ਨੂੰ ਕੀਤਾ। ਪਰ ਇਹਦੇ ਵਿੱਚ ਕੀ ਹੈ, ਇਹ ਜਿਹੜੀ ਕਿਰਪਾ ਲੈਣ ਲਈ ਤੁਹਾਨੂੰ ਬਹੁਤ ਸਾਰੇ ਨਿਯਮ ਜਿਹੜੇ ਆ ਅਪਣਾਉਣੇ ਪੈਣੇ ਆ। ਜੇ ਨਿਯਮਾਂ ਦੇ ਨਾਲ ਚੱਲੋਗੇ ਫੇਰ ਹੀ ਕਿਰਪਾ ਹੋਣੀ ਆ। ਇਹਨਾਂ ਦੀ ਕਿਰਪਾ ਆਮ ਖਾਸ ਮਿਲਦੀ ਨਹੀਂ, ਪੂਰੇ ਇਕਤਾਲੀ ਦਿਨ ਦੀ ਕਿਰਪਾ ਹੋਣੀ ਆ। ਇਕਤਾਲੀ ਦਿਨ ਇਹਨਾਂ ਦਾ ਤੁਸੀਂ ਜਿਹੜਾ ਛਿਲਾ ਕੱਢਣਾ ਪੈਣਾ ਤੁਹਾਨੂੰ ਕਿਰਪਾ ਲੈਣ ਲਈ ਇਹਨਾਂ ਦੀ, ਔਰ ਇਕਤਾਲੀਵੇਂ ਦਿਨ ਪੀਰ ਤੁਹਾਡੇ ਕੋਲ ਹਾਜ਼ਰ ਨਾਜ਼ਰ ਹੋਣਗੇ। ਪਰ ਤੁਸੀਂ ਇਸ ਚੀਜ਼ ਨੂੰ ਧਿਆਨ ਰੱਖਣਾ ਕਿ ਜਦੋਂ ਇਹਨਾਂ ਦਾ ਛਿਲਾ ਕੱਢਣਾ, ਕੋਈ ਤੁਸੀਂ ਗਲਤ ਕੰਮ ਨਹੀਂ ਕਰਨਾ, ਕੋਈ ਕਿਸੇ ਤਰ੍ਹਾਂ ਦਾ ਕੋਈ ਨਸ਼ਾ, ਮੀਟ ਆਂਡਾ, ਨਾ ਸ਼ਰਾਬ, ਠੀਕ ਹੈ, ਨਾ ਕੋਈ ਝੂਠ ਬੋਲਣਾ। ਸਭ ਤੋਂ ਵੱਡੀ ਗੱਲ ਇਹ ਆ, ਨਾ ਝੂਠ ਬੋਲਣਾ, ਕਿਸੇ ਦੀ ਨਾ ਨਿੰਦਿਆ ਚੁਗਲੀ ਕਰਨੀ ਹੈ, ਨਾ ਤੁਸੀਂ ਕੋਈ ਪਰਾਈ ਇਸਤਰੀ ਕੋਲ ਜਾਣਾ ਆ।
ਤੇ ਜਿੰਨੇ ਦਿਨ ਤੁਸੀਂ ਛਿਲਾ ਕੱਢਣਾ, ਤੁਹਾਡੀ ਆਪਣੀ ਵੀ ਜੇ ਕੋਈ ਜਨਾਨੀ ਔਰਤ ਹੈ ਤਾਂ ਤੁਸੀਂ ਉਹਦੇ ਲਾਗੇ ਵੀ ਨਹੀਂ ਜਾਣਾ ਜਿੰਨੇ ਦਿਨ ਇਹਨਾਂ ਦਾ ਛਿਲਾ ਕੱਢਣਾ ਆ। ਔਰ ਇਹ ਛਿਲਾ ਜਿਹੜਾ ਪੰਜਾਂ ਪੀਰਾਂ ਦਾ ਕੱਢਣ ਵਾਲਾ, ਪੀਰ ਪੀਰ ਰਹਿਮਤ ਤਾਂ ਪੂਰੀ ਕਰਦੇ ਕਰਦੇ ਨੇ, ਭੰਡਾਰੇ ਇੰਨੇ ਕੁ ਭਰ ਦਿੰਦੇ ਆ ਕਿ ਦੁਨੀਆ ਦੀ ਥੋੜ ਕੋਈ ਨਹੀਂ ਰਹਿੰਦੀ। ਜਦੋਂ ਹਾਜ਼ਰ ਨਾਜ਼ਰ ਹੋ ਕੇ ਹਰ ਇੱਕ ਚੀਜ਼, ਹਰ ਇੱਕ ਸ਼ੈ ਦਿੰਦੇ ਆ ਤੁਹਾਨੂੰ, ਫਿਰ ਤੁਸੀਂ ਹਰ ਪਾਸੋਂ ਤੁਹਾਨੂੰ ਮਹਿਫੂਜ਼ ਰੱਖਦੇ ਆ। ਕੋਈ ਤੁਹਾਡਾ ਦੁਸ਼ਮਣ ਤੁਹਾਡਾ ਬਾਲ ਨਹੀਂ ਵਿੰਗਾ ਕਰ ਸਕਦਾ ਜਦੋਂ ਪੀਰਾਂ ਦੀ ਰਹਿਮਤ ਹੋ ਜਾਵੇ। ਔਰ ਸਮੇਂ ਦਾ ਪਹਿਲਾਂ ਦੱਸ ਦਿੰਦੇ, ਜੇ ਕੋਈ ਸਮਾਂ ਇੱਦਾਂ ਦਾ ਮਾੜਾ ਤੁਹਾਡੇ 'ਤੇ ਆਉਣਾ ਹੋਵੇ ਤਾਂ ਤੁਹਾਨੂੰ ਪਹਿਲਾਂ ਅਗਾਹ ਕਰ ਦੇਣਗੇ ਕਿ ਭਾਈ ਆਹ ਤੇਰਾ ਸਮਾਂ ਇੱਦਾਂ ਆਉਣਾ ਆ, ਇਹ ਆਹ ਸਮੇਂ ਨੂੰ ਇੱਦਾਂ ਸੰਭਾਲ ਲਈਂ। ਪਹਿਲੇ ਦੱਸ ਕੇ ਜਾਣਗੇ ਕਿ ਘਰ ਦੇ ਵਿੱਚ ਕੋਈ ਜੇ ਤੁਹਾਡੇ ਕੋਈ ਇੱਲ ਬਲਾ ਦਾਖਲ ਤਾਂ ਵੈਸੇ ਹੋ ਨਹੀਂ ਸਕਦੀ, ਔਰ ਤੁਹਾਨੂੰ ਪਹਿਲਾਂ ਦੱਸ ਦੇਣਗੇ ਕਿ ਇਸ ਬੰਦੇ ਨੇ ਕੀਤਾ ਹੈ ਕਿ ਕਿਹਨੇ ਨਹੀਂ ਕੀਤਾ। ਇਹਨਾਂ ਦੀ ਰਹਿਮਤ ਬਹੁਤ ਜ਼ਿਆਦਾ, ਜਿਹੜੀ ਕਹਿੰਦੇ ਕਿ ਬਹੁਤ ਰਹਿਤ ਮਰਿਆਦਾ ਦੇ ਨਾਲ ਮਿਲਦੀ ਹੈ। ਕੋਈ ਇੱਦਾਂ ਨਹੀਂ ਕਿ ਇੱਧਰੋਂ ਚੱਕਿਆ ਅਤੇ ਇੱਧਰੋਂ ਲਾ ਲਿਆ, ਇੱਦਾਂ ਨਹੀਂ ਹੁੰਦਾ। ਪਰ ਬੜੀ ਵਿਧੀਆਂ, ਇਹ ਬੜੀ ਵਿਧੀ ਹੈ, ਇਹ ਕੋਈ ਵਿਧੀ ਅੱਜ ਤੱਕ ਕਿਸੇ ਨੇ ਕੋਈ ਦੱਸਦਾ ਨਹੀਂ ਗਾ। ਅਸੀਂ ਤੁਹਾਨੂੰ ਤਾਂ ਦੱਸਣ ਲੱਗੇ ਹਾਂ ਕਿਉਂ ਕਰਕੇ ਸਾਡੇ ਚੈਨਲ ਉੱਤੇ ਤੁਹਾਨੂੰ ਹਰ ਇੱਕ ਚੀਜ਼, ਅਸੀਂ ਪਹਿਲਾਂ ਵੀ ਕਿਹਾ ਹੈ ਕਿ ਤੁਹਾਨੂੰ ਹਰ ਇੱਕ ਚੀਜ਼ ਅਸੀਂ ਉਹ ਦੱਸਾਂਗੇ ਜਿਹੜੀ ਦੁਨੀਆ ਤੋਂ ਅਲੱਗ ਹੋਏਗੀ। ਲੋਕ ਜਿਹੜੇ ਜਿਹੜੇ ਵੀ ਕੋਈ ਪੀਰ ਪੈਗੰਬਰ ਜਾਂ ਫਿਰ ਜਿੱਥੇ ਜਦੋਂ ਕੋਈ ਮੁਰਸ਼ਿਦ ਬਣਾਉਂਦਾ, ਉਹ ਵੀ ਇਹ ਗੱਲ ਨਹੀਂ ਦੱਸਦੇ, ਕਿਉਂ ਕਰਕੇ ਇਹ ਜਿਹੜੀ ਗੱਲਬਾਤ ਹੈ ਉਹ ਸਿੱਧੀ ਡਾਇਰੈਕਟ ਮਿਲਣੀ ਹੈ ਕਿਰਪਾ। ਇਸ ਗੱਲ ਨੂੰ ਕੋਈ ਦੱਸਣ ਦੇ ਲਈ ਛੇਤੀ ਰਾਜ਼ੀ ਨਹੀਂ ਹੁੰਦਾ। ਅਗਲਾ ਕਹਿੰਦਾ ਵੀ ਇੰਨਾ ਸੌਖਾ ਤਰੀਕਾ ਕਿਸੇ ਨੂੰ ਦੱਸਤਾ, ਅਗਲੇ ਨੇ ਕਰ ਲਿਆ ਅਤੇ ਉਹਨੇ ਤਾਂ ਸਭ ਕੁਛ ਪਾ ਲੈਣਾ, ਫਿਰ ਮੇਰੇ ਤੋਂ ਕਿਹਨੇ ਆਉਣਾ। ਤੋ ਇਸ ਕਰਕੇ ਇਹ ਜਿਹੜੀ ਵਿਧੀ ਹੈ ਮੈਂ ਤੁਹਾਨੂੰ ਤਾਂ ਦੱਸਣੀ ਹੈ ਅਤੇ ਤੁਸੀਂ ਇਹਨੂੰ ਕਰੋ, ਕਿਉਂ ਕਰਕੇ ਮੈਂ ਇਹੀ ਚਾਹੁੰਦਾ ਕਿ ਪਰਮਾਤਮਾ ਦੇ ਨਾਲ ਤੁਸੀਂ ਜੁੜੋ, ਪੀਰਾਂ ਫਕੀਰਾਂ ਦੀ ਰਹਿਮਤ ਪਾਓ, ਹਰ ਇੱਕ ਬੰਦੇ 'ਤੇ ਹੋਣੀ ਚਾਹੀਦੀ ਹੈ। ਮੇਰਾ ਦੇਣ ਦੇ ਨਾਲ ਮੇਰਾ ਕੁਛ ਘੱਟ ਨਹੀਂ ਜਾਣਾ, ਸਗੋਂ ਮੇਰੇ 'ਤੇ ਮਾਲਕ ਨੇ ਹੋਰ ਕਿਰਪਾ ਕਰਨੀ ਹੈ ਕਿ ਜਿਹੜੀ ਇਹ ਵਿਧੀ ਦੱਸੀ ਹੈ ਉਹ ਜਿੰਨਿਆਂ ਲੋਕਾਂ ਦੇ ਉੱਤੇ ਮਾਲਕ ਨੇ ਆਪਣਾ ਮ ਸਾਰਿਆਂ ਦੇ ਉੱਤੇ ਜਿੰਨੀ ਕਿਰਪਾ ਹੋਣੀ ਹੈ, ਉਹਦਾ ਭਲਾ ਲੋਕਾਂ ਨੇ ਜਿਹਨਾਂ ਨੇ ਭਲਾ ਕਰਨਾ ਉਹਦਾ ਫਲ ਮੈਨੂੰ ਵੀ ਮਿਲਣਾ ਹੈ। ਇਸ ਕਰਕੇ ਮੈਂ ਇਹ ਵੀਡੀਓ ਤੁਹਾਨੂੰ ਇਸ ਕਰਕੇ ਦਿੱਤੀ ਹੈ, ਇਹ ਦੱਸਣ ਲੱਗਾ ਹੁਣ ਵਿਧੀ ਕਰਨਾ ਕੀ ਹੈ। ਤੁਸੀਂ ਪਹਿਲਾਂ ਸੁਣ ਲਓ। ਤੁਸੀਂ ਕਿਸੇ ਵੀ ਵੀਰਵਾਰ ਵਾਲੇ ਦਿਨ ਜਾਣਾ, ਪਹਿਲਾਂ ਤਾਂ ਪੀਰਾਂ ਦੇ ਦਰਬਾਰ 'ਤੇ, ਪੰਜਾਂ ਪੀਰਾਂ ਦੇ ਦਰਬਾਰ 'ਤੇ ਜਾਣਾ, ਠੀਕ ਹੈ। ਪੰਜ ਪੀਰਾਂ ਦੇ ਦਰਬਾਰ 'ਤੇ ਦੇਖਿਓ ਕਿ ਜਦੋਂ ਜਿੱਥੇ ਜਾਣਾ ਤੁਸੀਂ, ਉਸ ਦਰਬਾਰ ਦੇ ਉੱਤੇ ਜਿਹੜੀ ਪੀਰਾਂ ਦੇ ਉੱਤੇ ਚਾਦਰ ਚੜ੍ਹੀ ਹੁੰਦੀ ਹੈ ਜਿਹੜੀ ਦਰਬਾਰ 'ਤੇ, ਤੁਸੀਂ ਚਾਦਰ ਨਹੀਂ ਚੜ੍ਹਾਉਣੀ, ਤੁਸੀਂ ਉੱਥੋਂ ਪੀਰਾਂ ਦੇ ਦਰਬਾਰ ਦੇ ਉੱਤੇ ਜਿਹੜੀ ਚੜ੍ਹੀ ਚਾਦਰ ਆ ਉਹ ਲੈ ਕੇ ਆਉਣੀ ਹੈ। ਜਿਹੜੀ ਦਰਬਾਰ ਦੇ ਉੱਤੇ ਚਾਦਰ ਚੜ੍ਹੀ ਹੋਣੀ ਆ, ਕਿਸੇ ਵੀ ਦਰਬਾਰੀ ਨੂੰ ਕਹਿ ਦੇਣਾ, ਜਿਹੜੇ ਸੇਵਾਦਾਰ ਹੁੰਦੇ ਆ, ਕਿ ਸਾਨੂੰ ਬਾਬਾ ਜੀ ਦੀ ਇਹ ਜਿਹੜੀ ਚਾਦਰ ਆ ਚਾਹੀਦੀ ਹੈ, ਤੁਸੀਂ ਦੇ ਦਿਓ। ਵੈਸੇ ਤਾਂ ਕੋਈ ਚਾਦਰ ਛੇਤੀ ਦਿੰਦਾ ਨਹੀਂ ਹੁੰਦਾ ਕਿਸੇ ਨੂੰ ਇੱਦਾਂ, ਔਰ ਰਿਕੁਐਸਟ ਕਰਕੇ ਦੇਖ ਲਿਓ, ਦੇ ਦੇਣਗੇ ਵੈਸੇ ਤਾਂ, ਕਿਉਂ ਕਰਕੇ ਚਾਦਰਾਂ ਜਿਹੜੀਆਂ ਚੜ੍ਹੀਆਂ ਹੁੰਦੀਆਂ ਉਹ ਫਾਲਤੂ ਪਈਆਂ ਹੁੰਦੀਆਂ, ਉਹ ਬਾਅਦ ਵਿੱਚੋਂ ਕਿਤੇ ਨਾ ਕਿਤੇ ਉਹ ਸੁੱਟ ਦਿੰਦੇ ਆ ਫਾਲਤੂ, ਇਸ ਕਰਕੇ ਉਹ ਦੇ ਦੇਣਗੇ, ਕੋਈ ਚੱਕਰ ਨਹੀਂ ਇੱਦਾਂ ਦੀ। ਤੁਸੀਂ ਕੀ ਕਰਨਾ, ਉਹ ਜਿਹੜੀ ਚਾਦਰ ਆ ਲੈ ਲੈਣੀ ਆ, ਠੀਕ ਹੈ। ਔਰ ਜਦੋਂ ਚਾਦਰ ਲੈਣ ਜਾਣਾ, ਨਹਾ ਧੋ ਕੇ ਸਾਫ਼ ਪਾਕ ਹੋ ਕੇ ਲੈਣੀ ਇਹ ਚਾਦਰ। ਚਾਦਰ ਲੈ ਕੇ ਉਸ ਚਾਦਰ ਨੂੰ ਸਭ ਤੋਂ ਪਹਿਲਾਂ ਨਮਸਕਾਰ ਕਰਨੀ ਆ ਜਦੋਂ ਤੁਸੀਂ ਲੈਣੀ ਆ। ਜਦੋਂ ਲੈਣ ਤੋਂ ਜਦੋਂ ਉੱਥੋਂ ਲੈ ਕੇ ਆਉਣੀ ਚਾਦਰ, ਉੱਥੇ ਨਮਸਕਾਰ ਕਰਕੇ ਉੱਥੇ ਫਰਿਆਦ ਕਰਨੀ ਕਿ ਬਾਬਾ ਜੀ ਤੁਹਾਡੀ ਚਾਦਰ ਲੈ ਕੇ ਚੱਲਿਆ ਆ, ਸਮਝ ਲਓ ਤੁਹਾਡਾ ਸਰੂਪ ਹੀ ਲੈ ਕੇ ਜਾ ਰਿਹਾ ਮੈਂ, ਅਤੇ ਮੇਰੇ 'ਤੇ ਰਹਿਮਤ ਕਰਨੀ, ਕਿਰਪਾ ਕਰਨੀ, ਮੈਂ ਤੁਹਾਡੀ ਕਿਰਪਾ ਦੇ ਲਈ ਕੋਈ ਜਿਹੜਾ ਵੀ ਕਲਮਾ ਪੜ੍ਹੂੰਗਾ ਜਾਂ ਕੋਈ ਵਿਧੀ ਕਰੂੰਗਾ, ਤੁਹਾਡੀ ਕਿਰਪਾ ਮੇਰੇ 'ਤੇ ਹੋਣੀ ਚਾਹੀਦੀ ਹੈ। ਤੁਸੀਂ ਇੰਨੀ ਗੱਲ ਕਹਿ ਕੇ ਫਰਿਆਦ ਬੇਨਤੀ ਕਰਕੇ ਚਾਦਰ ਲੈ ਆਉਣੀ ਘਰੇ। ਤੁਸੀਂ ਕੀ ਕਰਨਾ, ਉਸ ਚਾਦਰ ਨੂੰ ਜਦੋਂ ਤੁਸੀਂ ਪੰਜਾਂ ਪੀਰਾਂ ਦਾ ਮੰਨ ਲਓ ਤੁਹਾਨੂੰ ਕੋਈ ਕਲਮਾ ਤੁਹਾਡੇ ਤੋਂ ਹੈਗਾ ਜਾਂ ਠੀਕ ਹੈ, ਅਸੀਂ ਪਹਿਲਾਂ ਵੀ ਪੰਜਾਂ ਪੀਰਾਂ ਦਾ ਕਲਮਾ ਵੀ ਪਾਇਆ ਹੋਇਆ, ਵਿਧੀ ਵੀ ਦੱਸੀ ਹੋਈ ਕਿੱਦਾਂ, ਉਸ ਤਰੀਕੇ ਨਾਲ ਤੁਸੀਂ ਕੀ ਕਰ ਲੈਣੀ ਹੈ ਵਿਧੀ ਨੂੰ, ਠੀਕ ਹੈ। ਵਿਧੀ ਸਾਰੀ ਸਮਝ ਲੈਣਾ ਉਹ ਪੁਰਾਣੀਆਂ ਵੀਡੀਓ ਦੇ ਵਿੱਚੋਂ। ਉਸ ਤੋਂ ਬਾਅਦ ਤੁਸੀਂ ਜਿਹੜੀ ਉਹ ਚਾਦਰ ਆ, ਉਸ ਚਾਦਰ ਨੂੰ ਜਦੋਂ ਤੁਸੀਂ ਰਾਤ ਨੂੰ ਪੀਰਾਂ ਦਾ ਜਦੋਂ ਨਾਮ ਜਪਣਾ, ਜੇ ਤੁਹਾਡੇ ਤੋਂ ਕਲਮਾ ਵਿੰਨੀ ਨਹੀਂ ਹੈਗਾ ਨਾ ਪੀਰਾਂ ਦਾ, ਤਾਂ ਤੁਸੀਂ ਸਿਰਫ ਜੈ ਪੰਜ ਪੀਰ, ਜੈ ਪੰਜ ਪੀਰ, ਜੈ ਪੰਜ ਪੀਰ ਹੀ ਕਰੀ ਜਾਓਗੇ, ਤਾਂ ਵੀ ਤੁਹਾਡੇ 'ਤੇ ਰਹਿਮਤ ਹੋ ਜਾਏਗੀ। ਤੁਸੀਂ ਬੈਠ ਜਾਣਾ, ਆਸਣ ਵਿਛਾ ਲੈਣਾ ਆਪਣਾ, ਆਸਣ ਵਿਛਾ ਕੇ ਜਿਹੜੀ ਉਹ ਚਾਦਰ ਤੁਸੀਂ ਪੀਰਾਂ ਦੇ ਦਰਬਾਰ ਤੋਂ ਲੈ ਕੇ ਆਂਦੀ ਹੋਣੀ ਹੈ, ਉਹਨੂੰ ਆਪਣੇ ਸਿਰ 'ਤੇ ਰੱਖ ਲੈਣਾ। ਉਹਨੂੰ ਸਿਰ 'ਤੇ ਰੱਖ ਕੇ ਫਿਰ ਜੈ ਪੰਜ ਪੀਰ, ਜੈ ਪੰਜ ਪੀਰ ਸਰਕਾਰ, ਜੈ ਪੰਜ ਪੀਰ ਸਰਕਾਰ ਰਹਿਮਤ ਕਰੋ, ਜੈ ਪੰਜ ਪੀਰ ਸਰਕਾਰ ਰਹਿਮਤ ਕਰੋ। ਬਸ ਤੁਸੀਂ ਇੰਨਾ ਹੀ ਬੋਲੀ ਜਾਓ, ਤਾਂ ਵੀ ਤੁਹਾਡੀ ਇੱਕ ਜਿਹੜੀ ਦੁਆ ਹੈ ਕਬੂਲ ਹੋ ਜਾਣੀ ਆ, ਉਹਨਾਂ ਨੇ ਤੁਹਾਡੇ 'ਤੇ ਕਿਰਪਾ ਕਰ ਦੇਣੀ। ਇਕਤਾਲੀ ਦਿਨ ਕਰਨਾ ਹੈ, ਬਿਨ ਨਾਗਾ, ਸਮਾਂ ਇੱਕੋ ਹੀ ਰੱਖਣਾ ਜਦੋਂ ਵੀ ਕਰਨੀ ਆ। ਜੇ ਮੰਨ ਲਓ ਤੁਸੀਂ ਸੱਤ ਵਜੇ ਬੈਠੇ ਤਾਂ ਸੱਤ ਵਜੇ ਦੇ ਸਮਾਂ ਹੋਣਾ ਚਾਹੀਦਾ, ਸ਼ਾਮ ਨੂੰ ਕਿਸੇ ਟਾਈਮ ਵੀ ਬਹਿ ਜਾਓ, ਤਾਂ ਦੇਖਿਓ ਤੁਹਾਡੇ 'ਤੇ ਪੀਰਾਂ ਨੇ ਛੇਤੀ ਰਹਿਮਤ ਕਰ ਦੇਣੀ ਆ। ਅਤੇ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ। ਇਹਨੂੰ ਕਰਿਓ ਜ਼ਰੂਰ ਤੁਸੀਂ।